ਜਿਵੇਂ ਕਿ মিডিਆ ਤੋਂ ਵਕਫ ਵਕ ਖਬਰਾਂ ਤੋਂ ਖਬਰ ਆ ਰਹੀ ਹੈ ਕਿ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕੱਲ ਨੂੰ ਪੰਜਾਬ ਦੇ ਦੌਰੇ ਤੇ ਆ ਰਹੇ ਨੇ ਔਰ ਉਹਦੇ ਜੇ ਵੀ ਪਤਾ ਲੱਗ ਰਿਹਾ ਕਿ ਉਹ ਮੇਰੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਨੇ ਉਹਨਾਂ ਬਾਰੇ ਵੀ ਉਹਨੂੰ ਦੇਖਣ ਵਾਸਤੇ ਜਾਇਜ਼ਾ ਲੈਣ ਲਈ ਆ ਰਹੇ ਨੇ ਪੰਜਾਬੀ ਹੋਣ ਦੇ ਨਾਤੇ ਬਰਦਾਸ਼ਪੁਰ ਦਾ ਮਸਲਿਕ ਹੋਣ ਦੇ ਨਾਤੇ ਪ੍ਰਧਾਨ ਮੰਤਰੀ ਜੀ ਨੂੰ ਬਰਦਾਸ਼ਪੁਰ ਦੀ ਧਰਤੀ ਤੇ ਆਉਣ ਤੇ ਜੀ ਆਇਆਂ ਵਾਫਤਾ ਪਰ ਨਾਲ ਹੀ ਇੱਕ ਉਮੀਦ ਰੱਖਦਾ ਕਿ ਪ੍ਰਧਾਨ ਮੰਤਰੀ ਜਦੋਂ ਬਰਦਾਸ਼ਪੁਰ ਦੀ ਧਰਤੀ ਤੇ ਆਉਣ ਤੇ ਉਹਨਾਂ ਦਾ ਵਿਹਾਰ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਵਰਗਾ ਹੋਣਾ ਚਾਹੀਦਾ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਨਾਲ ਸੈਂਟਰ ਨੇ ਹਮੇਸ਼ਾ ਵਿਤਰਾ ਕੀਤਾ ਸਾਡਾ ਤਕਰੀਬਨ 8000 ਕਰੋੜ ਰੁਪਇਆ ਆਡੀਆਂ ਫੰਡ ਦਾ ਜਿਹੜੀਆਂ ਸੜਕਾਂ ਸਾਡੀਆਂ ਗ੍ਰਾਮੀਨ ਬਨੀਆਂ ਚਾਹੀਦੀਆਂ ਸੀਗੀਆਂ ਸੈਂਟਰ ਵੱਲੋਂ ਰੋਕਿਆ ਗਿਆ ਜੀਐਸਟੀ ਦਾ ਤਕਰੀਬਨ 50000 ਕਰੋੜ ਰੁਪਇਆ ਜਿਹੜਾ ਬੰਦਾ ਸੀਗਾ ਜਿਹੜਾ ਸਾਡਾ ਹੱਕ ਸੀਗਾ ਉਹਨੂੰ ਵੀ ਅਜ ਤੱਕ ਅਦਾ ਨਹੀਂ ਕੀਤਾ ਗਿਆ ਮੈਂ ਬੇਨਤੀ ਕਰੂੰਗਾ ਕਿ ਸਾਡਾ ਜਲਾ ਬਾਰਡਰ ਤੇ ਹੋਣ ਕਰਕੇ ਹਮੇਸ਼ਾ ਭਾਰਵੀਓ ਪਾਕਿਸਤਾਨ ਹਿੰਦੁਸਤਾਨ ਦੀ ਲੜਾਈ ਹੋਵੇ ਔਵੇਂ ਹੜਾ ਦਾ ਨਕੂਫ ਹੋਵੇ ਅਰਦਾਸਪੁਰ ਜ਼ਿਲ੍ਹਾ ਹਮੇਸ਼ਾ ਮੋਰੇ ਹੋ ਕੇ ਇਹਨਾਂ ਦੋਵਾਂ ਦੀ ਮਾਰ ਖਾਂਦਾ ਔਰ ਇਸ ਵਾਰੀ ਵੀ 37 ਸਾਲਾਂ ਬਾਅਦ ਦੁਬਾਰਾ ਇਹ ਜਿਹੜੇ ਹੜਾ ਆਏ ਨੇ ਜਿੰਨੇ ਗਰਦਾਸਪੁਰ ਜ਼ਿਲ੍ਹੇ ਦਾ ਬਹੁਤ ਵੱਡਾ ਹਿੱਸਾ ਪ੍ਰਭਾਵਿਤ ਕੀਤਾ ਸਾਡੇ ਲੋਕਾਂ ਦੀ ਆਮੇ ਉਹ ਫਤਨਾ ਦੀ ਗੱਲ ਹੋਵੇ ਆਮੇ ਉਹ ਘਰਾਂ ਦੀ ਗੱਲ ਹੋਵੇ ਆਮੇ ਪਸ਼ੂਆਂ ਦੀ ਗੱਲ ਹੋਵੇ ਆਮੇ ਜਾਨੀ ਨੁਕਸਾਨ ਦੀ ਗੱਲ ਹੋਵੇ ਸਾਰੇ ਪਾਸਿਓ ਸਾਡੇ ਜ਼ਿਲ੍ਹਾ ਪ੍ਰਭਾਵਿਤ ਹੋਇਆ ਮੈਂ ਬੇਨਤੀ ਕਰੂੰਗਾ ਪ੍ਰਧਾਨ ਮੰਤਰੀ ਜੀ ਇਸ ਹੜ੍ਹ ਨੂੰ ਆਏ ਅੱਜ ਕਈ ਦਿਨ ਹੋ ਗਏ ਪਰ ਤੁਹਾਡੇ ਵੱਲੋਂ ਕੋਈ ਕੰਕਰੀਟ ਬਿਆਨ ਜਾਂ ਟਵੀਟ ਇਸ ਫੜਾ ਦੇ ਬਾਰੇ ਲੋਕਾਂ ਦੀ ਮੁਸ਼ਕਲਾ ਬਾਰੇ ਨਹੀਂ ਕੀਤਾ ਗਿਆ ਤੁਹਾਡੇ ਸੈਂਟਰ ਦੇ ਵਜੀਦ ਸਾਹਿਬ ਚੱਕਰ ਵੀ ਲਾ ਕੇ ਗਏ ਜ਼ਮੀਨੀ ਹਕੀਕਤ ਵੀ ਦੇਖ ਕੇ ਗਏ ਪਰ ਉਹਨਾਂ ਵੱਲੋਂ ਵੀ ਕਿਸੇ ਕਿਸਮ ਦਾ ਐਲਾਨ ਨਹੀਂ ਹੋਇਆ ਸਮਾਸ ਕਰਦਾ ਤੁਸੀਂ ਕੱਲ ਆ ਰਹੇ ਹੋ ਫਿਰ ਇਹ ਪੰਜਾਬ ਦੀ ਉਸ ਪਰੰਪਰਾਵਾਂ ਨੂੰ ਕਾਇਮ ਰੱਖਦਾ ਹੋਇਆ ਤੁਹਾਨੂੰ ਜੀ ਆਇਆਂ ਵੀ ਕਹਿੰਦੇ ਆ ਪਰ ਇੱਕ ਗੱਲ ਦਾ ਖਿਆਲ ਰੱਖਿਓ ਕਿ ਪੰਜਾਬ ਸਾਰੇ ਹਿੰਦੁਸਤਾਨ ਦਾ ਉਹ ਹਿੱਸਾ ਜਿਨੇ ਹਰ ਕੁਰਬਾਨੀ ਦੇ ਵਿੱਚ ਇੱਕ ਵੱਡਾ ਯੋਗਦਾਨ ਦਿੱਤਾ ਉਸ ਨੂੰ ਮੰਦੇ ਨਜ਼ਰ ਰੱਖਦੇ ਹੋਏ ਜਦ ਤੁਸੀਂ ਗੁਰਦਾਸਪੁਰ ਦੀ ਸਰਜ਼ਮੀਨ ਤੋਂ ਆਓ ਗੁਰਦਾਸਪੁਰ ਦੇ ਔਰ ਸੂਬੇ ਲਈ ਇੱਕ ਬਹੁਤ ਵੱਡਾ ਪੈਕੇਜ ਦਾ ਐਲਾਨ ਕਰਕੇ ਜਾਓ ਤਾਂ ਕਿ ਲੋਕਾਂ ਨੂੰ ਇਸ ਮੁਸ਼ਕਲ ਘੜੀ ਦੇ ਵਿੱਚ ਤਾਰਸ ਮਿਲੇ ਔਰ ਜਿਹੜਾ ਪੰਜਾਬ ਦਾ ਬੰਦਾ ਹੱਕ ਆ ਪਾਵੇ ਵਾਰਡੀਆਂ ਫੰਡਾ ਪਾਵੇ ਜੀਐਸਟੀ ਫੰਡਾ ਪਾਵੇ ਸਾਡੀਆਂ ਸੜਕਾਂ ਬਣਨ ਦੇ ਪ੍ਰੋਜੈਕਟਸ ਦੇ ਉਹ ਸਾਰਿਆਂ ਨੂੰ ਜਿਹੜੀ ਅਜੇ ਤੋ ਕਈ ਸਾਲ ਪਹਿਲਾਂ ਤੁਹਾਨੂੰ ਦੇ ਦੇਈਏ ਜਾਂਦੀਆਂ ਸੀਗੀਆਂ ਉਹਦਾ ਹਲਾਲ ਕਰਕੇ ਜਾਣਾ ਇਸ ਉਮੀਦ ਦੇ ਨਾਲ ਤੁਹਾਡੀ ਫੇਰੀ ਵੱਲ ਸਾਡੀਆਂ ਨਜ਼ਰਾਂ ਤਿੱਖੀਆਂ ਨੇ ਉਰਾਸ ਕਰਦੇ ਆ ਕਿ ਤੁਸੀਂ ਜਿਸ ਵਕਤ ਇਸ ਧਰਤੀ ਜਿਹੜੀ ਗੁਰੂਆਂ ਪੀਰਾਂ ਪਖੰਬਰਾ ਦੀ ਧਰਤੀ ਆ ਇਹ ਧਰਤੀ ਜਿਹੜੀ ਤਿਆਗੀਆਂ ਦੀ ਤਪੱਸਿਆ ਦੀ ਧਰਤੀ ਆ ਉਹਦਾ ਹੱਕ ਬਣਦਾ ਦੇਖ ਕੇ ਜਾਣਾ ਤਾਂ ਹੀ ਤੁਹਾਡੀ ਜਿਹੜੀ ਫੇਰੀ ਆ ਉਸ ਬਲਊਗੀ ਸੋ ਇਸ ਆਸ ਨੂੰ ਉਮੀਦ ਨਾਲ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਜਿਹੜੇ ਸਾਡੇ ਹੱਕ ਨੇ ਉਹਨਾਂ ਨੂੰ ਜ਼ਰੂਰ ਯਾਦ ਰੱਖਦੇ ਹੋਏ ਇੱਕ ਵੱਡਾ ਪੈਕੇਜੜਾ ਉਹਦਾ ਅਲਾਰਟ ਕਰਕੇ ਜਾਇਓ ਤਾਂ ਹੀ ਤੁਹਾਡੀ ਫੇਰੀ ਜਿਹੜੀ ਆ ਉਸ ਬਲਊਗੀ ਬਹੁਤ ਬਹੁਤ ਧੰਨਵਾਦ